ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਵਿਆਹ ਵਿੱਚ ਵਧਾਈ ਲੈਣ ਆਈਆਂ ਔਰਤਾਂ ਨੇ ਕਿੰਨਾ ਸੋਹਣਾ ਗੀਤ ਗਾਇਆ ਹੈ। ਅਤੇ ਦੋਸਤੋ, ਜਿਹੜਾ ਮਾਹੌਲ ਇਹ ਔਰਤਾਂ ਬੰਨ੍ਹਦੀਆਂ ਹਨ ਵਿਆਹ ਸ਼ਾਦੀਆਂ ਵਿੱਚ ਆ ਕੇ, ਜਾਂ ਫਿਰ ਦੋਸਤੋ ਜਦੋਂ ਸਾਡੇ ਬੱਚਾ ਹੁੰਦਾ ਹੈ, ਮੁੰਡਾ ਹੁੰਦਾ ਹੈ, ਉਦੋਂ ਵੀ ਦੋਸਤੋ ਇਹ ਔਰਤਾਂ ਆ ਕੇ ਇਸੇ ਤਰ੍ਹਾਂ ਹੀ ਇੱਕ ਮਾਹੌਲ ਬਣਾ ਦਿੰਦੀਆਂ ਹਨ। ਤਾਂ ਦੋਸਤੋ, ਆਓ ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਹਾਂ ਤੇ ਵੀਡੀਓ ਦੇਖ ਕੇ ਦੋਸਤੋ ਤੁਹਾਨੂੰ ਇੰਨੀ ਜ਼ਿਆਦਾ ਖੁਸ਼ੀ ਹੋਵੇਗੀ ਕਿ ਇਹਨਾਂ ਆਂਟੀਆਂ ਨੇ ਇੰਨਾ ਸੋਹਣਾ ਗੀਤ ਗਾਇਆ ਹੈ ਦੋਸਤੋ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਤਾਂ ਦੋਸਤੋ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਅਤੇ ਇਹਨਾਂ ਔਰਤਾਂ ਦਾ ਹੌਸਲਾ ਵੀ ਜ਼ਰੂਰ ਵਧਾਉਣਾ, ਤਾਂ ਜੋ ਦੋਸਤੋ ਇਹਨਾਂ ਦਾ ਹੌਸਲਾ ਬਣਿਆ ਰਹੇ ਅਤੇ ਇਹ ਹਮੇਸ਼ਾ ਇੱਦਾਂ ਹੀ ਸੋਹਣਾ ਸੋਹਣਾ ਗੀਤ ਗਾਉਂਦੀਆਂ ਰਹਿਣ। ਆਓ ਦੋਸਤੋ, ਦੇਖੋ ਪੂਰੀ ਵੀਡੀਓ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ।
ਵਾਲ ਖਿਲਾਰ ਕੇ ਆ ਜਾ ਨੀ, ਮੋਰਨੀਏ ਪੈਲਾਂ ਪਾ ਜਾ ਨੀ। ਵਾਲ ਖਿਲਾਰ ਕੇ ਆ ਜਾ ਨੀ, ਮੋਰਨੀਏ ਪੈਲਾਂ ਪਾ ਜਾ ਨੀ। ਹਾਏ ਤੂੰ ਖੋਲ ਅੜੀਏ ਵਾਲ ਨੀ ਤਾਂ ਮੈਂ ਖੋਲ ਦੂੰ। ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੇ ਨਾ ਮੇਰੇ ਨਾਲ ਗੋਰੀਏ, ਲਹਿੰਗੇ ਤੇ ਸ਼ਰਾਬ ਡੋਲ ਦੂੰ। ਤੇਰੇ ਮੇਰੇ ਵਿੱਚ ਰਕਾਨੇ ਤੇ ਅੱਡੀਆਂ ਵੀ ਸੁੰਨੀਆਂ, ਕੰਨਾਂ ਤੋਂ ਵੀ ਸੱਖਣੀ ਤੇ ਅੱਡੀਆਂ ਵੀ ਸੁੰਨੀਆਂ। ਚੂੜੀਆਂ ਬਗੈਰ ਕੰਨਾਂ ਗੋਲ ਗੋਲ। ਜਿਹੜਾ ਦੇਖ ਗਿਆ ਨਿਸ਼ਾਨੀ, ਤੇਰਾ ਕੌਣ ਦਿਲ ਜਾਨੀ, ਜਿਹੜਾ ਦੇਖ ਗਿਆ ਨਿਸ਼ਾਨੀ, ਤੇਰਾ ਕੌਣ ਦਿਲ ਜਾਨੀ, ਜਿਹੜਾ ਦੇਖ ਗਿਆ ਨਿਸ਼ਾਨੀ। ਕੰਨ ਫੇਰਦੀ ਏ, ਤੜਪਾਉਂਦੀ ਨੀ ਬਾਂਹ ਤੇ ਚੱਕ ਚੱਕ ਕੇ। ਕੰਨ ਫੇਰਦੀ ਏ, ਝਾਂਜਰਾਂ ਵਜਾਉਂਦੀ ਨੀ ਬਾਂਹ ਤੇ ਚੱਕ ਚੱਕ ਕੇ। ਕੰਨ ਫੇਰਦੀ ਏ, ਝਾਂਜਰਾਂ ਵਿਖਾਉਂਦੀ ਨੀ ਬਾਂਹ ਤੇ ਚੱਕ ਚੱਕ ਕੇ। ਕੰਨ ਫੇਰਦੀ ਏ ਝਾਂਜਰਾਂ। ਨੱਚਦੀ ਦਾ ਤੇਰਾ ਅੰਗ ਅੰਗ ਨੱਚਦਾ, ਟੁੱਟ ਨਾ ਜਾਵੇ ਨੀ ਸਮਾਨ ਕੱਚ ਦਾ, ਝੱਲ ਨਾ ਜਾਵੇ ਨੀ ਸਮਾਨ ਕੱਚ ਦਾ, ਟੁੱਟ ਨਾ ਜਾਵੇ ਨੀ ਸਮਾਨ ਕੱਚ ਦਾ, ਟੁੱਟ ਨਾ ਜਾਵੇ ਨੀ ਸਮਾਨ ਕੱਚ ਦਾ। ਬੜੀ ਸੋਹਣੀ ਲੱਗਦੀ ਸੀ ਥੋੜਾ ਬੱਲੇ। ਹੋਇਆ ਕੀ ਮੈਂ ਨੱਚਦੀ ਨੀ ਬਾਂਹ ਫੜ ਲਈ, ਡੱਕਦਾ ਨੀ ਮਾਰਿਆ। ਹੋਇਆ ਕੀ ਮੈਂ ਨੱਚਦੀ ਸੀ ਬਾਂਹ ਫੜ ਲਈ, ਮੈਂ ਡੱਕਦਾ ਨੀ ਮਾਰਿਆ।